ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar orvlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਪਿੰਡਾਂ ਦੀ ਬਿਲਕੁਲ ਰੀਅਲ ਲਾਈਫ ਹੁੰਦੀ ਹੈ ਜਿਹੜੀ ਅਸਲੀ ਜ਼ਿੰਦਗੀ, ਉਹ ਦਿਖਾਉਣੇ ਆ। ਤੇ ਆਪਾਂ ਕੁੱਟ ਰਹੇ ਹਾਂ chutney. ਇਹਦੇ ਵਿੱਚ ਆਪਾਂ ਨੇ ਪਾਇਆ ਹੈਗਾ ਥੋੜ੍ਹਾ ਜਿਹਾ ਧਨੀਆ, ਪੁਦੀਨਾ, ਹਰੀ ਮਿਰਚ। ਤੇ ਹੁਣ ਕਿਉਂਕਿ ਧਨੀਆ ਤਾਂ ਹਜੇ ਹੈ ਨਹੀਂਗਾ, ਵੀ ਆਪਾਂ ਥੋੜ੍ਹਾ ਜਿਹਾ ਵਿੱਚ ਐਡ ਕਰ ਲਿਆ। ਤੇ ਇਹ chutney ਇੰਨੀ ਟੇਸਟੀ ਬਣੂਗੀ, ਤੁਸੀਂ ਹੈਰਾਨ ਰਹਿ ਜਾਓਗੇ। ਅਗਰ ਤੁਹਾਡੇ ਕੋਲ ਨਾ ਥੋੜ੍ਹਾ ਜਿਹਾ ਪਾਈਨਐਪਲ ਵਗੈਰਾ ਹੈਗਾ ਜਾਂ ਫਿਰ ਅੰਬ ਦਾ ਅਚਾਰ ਤੁਸੀਂ ਇਹਦੇ ਵਿੱਚ ਐਡ ਕਰ ਲਓ, ਤਾਂ ਉਸ ਤੋਂ ਵੀ ਜ਼ਿਆਦਾ ਹੈ ਨਾ ਇਹ ਵਧੀਆ ਬਣਦੀ ਹੈਗੀ। ਤੇ ਆਪਾਂ ਹੁਣ ਇਹਦੇ ਵਿੱਚ ਪਿਆਜ਼ ਅਗਰ ਤੁਸੀਂ ਹੈ ਨਾ ਪਾਉਣਾ ਤਾਂ ਥੋੜ੍ਹਾ ਪਾਇਓ, ਕਿਉਂਕਿ ਪਿਆਜ਼ ਦੇ ਨਾਲ ਜਿਹੜੀ ਧਨੀਏ ਵਾਲੀ chutney ਹੁੰਦੀ ਹੈ ਕੌੜੀ ਜਿਹੀ ਹੋ ਜਾਂਦੀ ਹੈ। ਅਸਲ ਮੇਂ ਤਾਂ ਤੁਸੀਂ ਨਾ ਸਕਿੱਪ ਕਰ ਦਿਓ, ਪਿਆਜ਼ ਬਿਲਕੁਲ ਨਾ ਪਾਇਓ, ਕਿਉਂਕਿ ਮੈਂ ਵੀ ਪਿਆਜ਼ ਇਹਦੇ ਵਿੱਚ ਨਹੀਂ ਪਾਉਂਦੀ ਹੁੰਦੀ। ਤੇ ਇਸ ਤਰੀਕੇ ਦੇ ਨਾਲ ਆਪਾਂ ਨੇ chutney ਬਣਾ ਲਈ। ਇਹਦੇ ਵਿੱਚ ਆਪਾਂ ਨੇ ਹਰੀ ਮਿਰਚ, ਥੋੜ੍ਹਾ ਜਿਹਾ ਅਦਰਕ ਵੀ ਮੈਂ ਪਾ ਲੈਂਦੀ ਹੁੰਦੀ ਹਾਂ। ਅਗਰ ਹੈ ਨਾ ਤੁਹਾਨੂੰ ਜਿਹੜੀ ਜਿਹੜੀ ਚੀਜ਼ ਪਸੰਦ ਹੁੰਦੀ ਹੈ ਨਾ ਉਹ ਪਾਇਓ, ਪਰ ਤੁਸੀਂ ਇੱਦਾਂ ਬਣਾਓਗੇ ਨਾ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅਗਰ ਤੁਸੀਂ ਇਹਨੂੰ ਤੜਕਾ ਵੀ ਲਗਾ ਲਓਗੇ ਨਾ ਥੋੜ੍ਹਾ ਜਿਹੀ ਸ਼ੱਕਰ ਪਾ ਕੇ, ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਬਣ ਜਾਂਦੀ ਹੈਗੀ। ਤੇ ਹੁਣ ਆਪਾਂ ਬਣਾਵਾਂਗੇ ਇਹਦੇ ਨਾਲ ਹੈ ਨਾ ਮਿੱਸੀ ਰੋਟੀ, ਜਿਹੜੀ ਤੰਦੂਰੀ ਰੋਟੀ ਵੀ ਆਪਾਂ ਕਹਿ ਦਿੰਦੇ ਹਾਂ, ਮਿੱਸੀ ਰੋਟੀ ਵੀ ਕਹਿ ਦਿੰਦੇ ਹਾਂ। ਤੇ ਆਪਾਂ ਨੇ ਲੈਤਾ ਕਣਕ ਦਾ ਆਟਾ, ਕਿਉਂਕਿ ਪਰਿਵਾਰ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਤੇ ਮੈਂ ਇੱਥੇ ਦੋ ਕੌਲੀਆਂ ਨਾ, ਜਿੱਦਾਂ ਕਿ ਦੋ ਕਟੋਰੀ ਕਣਕ ਦੇ ਆਟੇ ਦੀ ਲੈਤੀ ਹੈ। ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਬੇਸਣ। ਬੇਸਣ ਦੀ ਆਪਾਂ ਇੱਕ ਕਟੋਰੀ ਐਡ ਕਰਾਂਗੇ, ਕਿਉਂਕਿ ਦੋ ਦੋ ਹਿੱਸੇ ਹੈ ਨਾ ਕਣਕ ਦੇ ਆਟੇ ਦੇ ਤੇ ਇੱਕ ਹਿੱਸਾ ਬੇਸਣ ਦਾ, ਫਿਰ ਹੀ ਮਿੱਸੀ ਰੋਟੀ ਜ਼ਿਆਦਾ ਵਧੀਆ ਬਣਦੀ ਹੈਗੀ। ਪ੍ਰੋਪਰ ਇਹ ਤਰੀਕਾ ਇਹਦਾ, ਕਦੇ ਵੀ ਤੁਹਾਡਾ ਮਨ ਕਰੇ ਹੈ ਨਾ ਮਿੱਸੀ ਰੋਟੀ ਖਾਣ ਦਾ, ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ, ਜਿਹੜੀ ਕਿ ਆਪਾਂ ਤੰਦੂਰੀ ਮਿੱਸੀ ਰੋਟੀ ਵੀ ਕਹਿ ਦਿੰਦੇ ਹਾਂ। ਇਹਨੂੰ chutney ਤੇ ਹੋਰ ਕਿਹੜੀ ਚੀਜ਼ ਨਾਲ ਜ਼ਿਆਦਾ ਟੇਸਟੀ ਲੱਗਦੀ, ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਇਹਦੇ ਨਾਲ ਇੱਕ ਜੁੜੀ ਹੋਈ ਤੁਹਾਨੂੰ ਮੈਂ ਇੱਕ ਗੱਲ ਵੀ ਸੁਣਾਉਂਗੀ। ਤੇ ਬਾਹਰ ਚੁੱਲ੍ਹੇ 'ਤੇ ਹੈ ਨਾ ਆਪਾਂ ਇਹ ਬਣਾ ਰਹੇ ਹਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੈ ਨਾ ਨਮਕ ਤੇ ਥੋੜ੍ਹੀ ਜਿਹੀ ਮਿਰਚ ਵੀ ਤੁਸੀਂ ਐਡ ਕਰ ਸਕਦੇ ਹੋ, ਪਰ ਆਪਣੀ chutney ਹੈਗੀ, ਆਪਾਂ ਮਿਰਚ ਐਡ ਨਹੀਂ ਕਰਾਂਗੇ। ਥੋੜ੍ਹਾ ਜਿਹਾ ਨਮਕ ਆਪਾਂ ਨੇ ਪਾ ਲਿਆ ਇਹਦੇ ਵਿੱਚ। ਥੋੜ੍ਹਾ ਜਿਹਾ ਨਾ ਮੈਂ ਹਲਦੀ ਪਾ ਦਿੰਦੀ ਹੁੰਦੀ ਤਾਂ ਕਿ ਨਾਲੇ ਉਹਦੇ ਨਾਲ ਤਾਂ ਕਲਰ ਸੋਹਣਾ ਆਉਂਦਾ, ਨਾਲੇ ਹਲਦੀ ਵੈਸੇ ਵੀ ਆਪਣੀ ਹੈ ਨਾ ਬਾਡੀ ਵਾਸਤੇ, ਕਿਉਂਕਿ ਇਹ ਇੱਕ ਨਾ ਐਂਟੀਬਾਇਓਟਿਕ ਹੈਗੀ, ਬਹੁਤ ਜ਼ਿਆਦਾ ਵਧੀਆ ਰਹਿੰਦੀ ਹੈਗੀ, ਕਲਰ ਵੀ ਸੋਹਣਾ ਆਉਂਦਾ, ਯੈਲੋ ਯੈਲੋ ਕਲਰ ਜਿਹੀ ਦੀ ਰੋਟੀ ਬਣ ਜਾਂਦੀ ਹੈਗੀ। ਇੱਕ ਵਾਰ ਨਾ ਹੁਣ ਆਪਾਂ ਇਹਨੂੰ ਆਟੇ ਨੂੰ ਗੁੰਨ ਲਾਂਗੇ। ਤੇ ਇੱਕ ਵਾਰ ਦੀ ਗੱਲ ਹੈ, ਪੁਰਾਣੇ ਸਮੇਂ ਦੇ ਵਿੱਚ ਇੱਕ ਵਾਰੀ ਕਹਿੰਦੇ ਆਪਣੇ ਅੰਗਰੇਜ਼ ਆ ਗਿਆ ਸੀਗਾ, ਤੇ ਉਹਨੂੰ ਨਾ ਕਿਸੇ ਜੱਟ ਨੇ ਇਸ ਤਰੀਕੇ ਨਾਲ ਮਿੱਸੀ ਰੋਟੀ ਖਵਾਤੀ, ਨਾਲ ਪਿਆਜ਼, ਨਾਲ ਅਚਾਰ ਹੈ ਨਾ। ਉਹਨੇ ਇੱਦਾਂ ਹੀ ਜਾ ਕੇ ਨਾ ਬਾਹਰ ਚਲਿਆ ਗਿਆ, ਉੱਥੇ ਜਾ ਕੇ ਉਹਨੇ ਮਿੱਸੀ ਰੋਟੀ ਬਣਵਾਈ। ਕਹਿੰਦਾ ਵੀ ਇਸ ਇਸ ਤਰੀਕੇ ਨਾਲ ਬਣਾਉਣੀ ਆ। ਉਹਨੇ ਬਣਵਾ ਤਾਂ ਉਸੇ ਤਰੀਕੇ ਨਾਲ ਹੀ ਜਿਵੇਂ ਹੈ ਨਾ ਉਰੇ ਖਾਧੀ ਸੀਗੀ ਆਪਣੇ ਇੰਡੀਆ ਦੇ ਵਿੱਚ, ਪਰ ਵਿਚਾਰੇ ਨੂੰ ਹੈ ਨਾ ਇਹ ਭੁੱਲ ਗਿਆ ਵੀ ਖਾਣੀ ਕਿਵੇਂ ਸੀ। ਉਹ ਪਹਿਲਾਂ ਪਿਆਜ਼ ਦੇ ਦੰਦੀ ਵੱਢ ਲਿਆ ਕਰੇ ਹੈ ਨਾ, ਫਿਰ ਅਚਾਰ ਦੇ ਵੱਢ ਲਿਆ ਕਰੇ, ਫਿਰ ਰੋਟੀ ਪਾ ਲਿਆ ਕਰੇ, ਕਦੇ ਅਚਾਰ ਪਹਿਲਾਂ ਪਾ ਲਿਆ ਕਰੇ। ਉਹਨੇ ਸਾਰੇ ਤਰੀਕੇ ਕਰ ਕਰ ਦੇਖ ਲਏ, ਪਰ ਉਹਨੂੰ ਉਹ ਟੇਸਟ ਨਾ ਆਇਆ ਜਿਹੜਾ ਕਿ ਹੈ ਨਾ ਮਿੱਸੀ ਰੋਟੀ ਦਾ ਟੇਸਟ ਹੁੰਦਾ।
ਤੇ ਉਹਨੇ ਫਿਰ ਇੰਡੀਆ ਵਿੱਚ ਹੈ ਨਾ ਇੱਧਰ ਆਪਣੇ ਫੋਨ ਲਾਇਆ ਹੈ ਨਾ ਆਪਦੇ ਦੋਸਤ ਨੂੰ, ਜਿਹੜਾ ਕਿ ਜਿਹਦੇ ਘਰੇ ਉਹਨੇ ਇਹ ਰੋਟੀ ਖਾਧੀ ਸੀ। ਉਹ ਕਹਿੰਦਾ ਵੀ ਦੇਖ ਵੀ ਮੈਂ ਜਿਹੜੀ ਸਾਰੀ ਰੋਟੀ ਹੈ ਨਾ, ਜਿਵੇਂ ਤੈਂ ਮੈਨੂੰ ਖਵਾਈ ਸੀ, ਮੈਂ ਉਸੇ ਤਰੀਕੇ ਦੇ ਨਾਲ ਹੈ ਨਾ ਇਹਨੂੰ ਖਾਧਾ ਹੈਗਾ ਤੇ ਉਸੇ ਤਰੀਕੇ ਦੇ ਨਾਲ ਬਣਵਾਇਆ ਹੈਗਾ ਵੀ, ਪਰ ਮੈਨੂੰ ਉਹ ਟੇਸਟ ਨਹੀਂ ਆਇਆ। ਤੇ ਜਿਹੜਾ ਉਹ ਆਪਣਾ ਜੱਟ ਸੀਗਾ, ਉਹ ਕਹਿੰਦਾ ਵੀ ਤੂੰ ਕਿਸ ਤਰੀਕੇ ਦੇ ਨਾਲ ਹੈ ਨਾ ਇਸ ਨੂੰ ਮਤਲਬ ਕਿ ਖਾ ਰਿਹਾ ਹੈਗਾ, ਕਿਵੇਂ ਬਣਾਈ, ਸਾਰੀ ਉਹਨੇ ਦੱਸੀ। ਤੇ ਫਿਰ ਉਹ ਬੜਾ ਹੱਸਿਆ, ਉਹ ਕਹਿੰਦਾ ਵੀ ਨਹੀਂ ਵੀ ਗੱਲ ਤਾਂ ਸਾਰੀ ਹੈ ਨਾ ਤਰੀਕੇ ਦੀ ਹੋਈ ਹੈ, ਖਾਣ ਦੀ ਹੋਈ ਹੈਗੀ। ਤੇ ਤੂੰ ਪਹਿਲਾਂ ਹੈ ਨਾ ਰੋਟੀ ਦੇ ਨਾਲ ਅਚਾਰ ਲਾ, ਦਹੀਂ ਲਾ, ਹੈ ਨਾ ਮੱਖਣ ਲਾ, ਫਿਰ ਉਹਨੂੰ ਖਾ ਤੇ ਉਸ ਤੋਂ ਬਾਅਦ ਤੂੰ ਹੈ ਨਾ ਪਿਆਜ਼ ਖਾਈਂ। ਤੇ ਫਿਰ ਉਹਨੇ ਇਸੇ ਤਰੀਕੇ ਨਾਲ ਕੀਤਾ, ਕਹਿੰਦਾ ਹਾਂ ਵਾਕਈ, ਕਹਿੰਦਾ ਵੀ ਤਰੀਕਾ ਤਰੀਕਾ ਹੀ ਹੁੰਦਾ ਹੈ ਨਾ। ਤੇ ਆਪਣੇ ਆਟਾ ਹੈ ਨਾ ਲਗਾ ਕੇ ਹੁਣ ਰੱਖ ਲਿਆ ਹੈਗਾ। ਆਟਾ ਜਿਹੜਾ ਇਹਦਾ ਹੁੰਦਾ ਨਾ, ਨਾ ਜ਼ਿਆਦਾ ਹਾਰਡ ਤੇ ਨਾ ਜ਼ਿਆਦਾ ਸੌਫਟ। ਤੇ ਇਹਨੂੰ ਤੇ ਆਪਾਂ ਨੇ ਤਵਾ ਵੀ ਰੱਖ ਲਿਆ ਉਧਰ ਹੈ ਨਾ ਅੱਗ ਦੇ ਉੱਪਰ। ਕਈ ਫਰੈਂਡ ਨਾ ਮੈਨੂੰ ਹੱਸਦੇ ਹੁੰਦੇ ਹੈਗੇ, ਕਹਿੰਦੇ ਨੇ ਦੀਦੀ ਗਰਮੀ ਦੇ ਵਿੱਚ ਹੈ ਨਾ ਤੁਸੀਂ ਚੁੱਲ੍ਹੇ 'ਤੇ ਮਰਨਾ ਹੈਗਾ, ਪਰ ਜਿਹੜੀ ਮਿੱਸੀ ਰੋਟੀ ਆ ਨਾ, ਇਹਦਾ ਜ਼ਿਆਦਾ ਟੇਸਟ ਮਤਲਬ ਕਿ ਚੁੱਲ੍ਹੇ 'ਤੇ ਹੀ ਆਉਂਦਾ ਹੈਗਾ। ਤਾਂ ਤੁਸੀਂ ਇਹਨੂੰ ਗੈਸ 'ਤੇ ਵੀ ਬਣਾ ਸਕਦੇ ਹੋ, ਕਿਉਂਕਿ ਕਈ ਸਿਸਟਰ ਮੈਨੂੰ ਹੈ ਨਾ ਜਦੋਂ ਮੈਂ ਲਾਈਵ ਕੁਕਿੰਗ ਕਰਦੀ ਹੁੰਦੀ ਸੀਗੀ, ਮੈਨੂੰ ਪੁੱਛਦੀਆਂ ਹੁੰਦੀਆਂ ਸੀਗੀਆਂ ਦੀਦੀ ਵੀ ਅਸੀਂ ਹੈ ਨਾ ਗੈਸ 'ਤੇ ਵੀ ਇਹਨੂੰ ਬਣਾ ਸਕਦੇ ਹਾਂ, ਵੀ ਅਸੀਂ ਪਿੰਡਾਂ 'ਚ ਨਹੀਂ ਰਹਿੰਦੇ, ਅਸੀਂ ਨਾ ਪਿੰਡ 'ਚ ਕਦੇ ਗਏ ਆਂਗੇ। ਤੇ ਪ੍ਰੋਪਰ ਮੈਂ ਤੁਹਾਨੂੰ ਦੇਖੋ ਗੈਸ 'ਤੇ ਵੀ ਬਣਾ ਕੇ ਦਿਖਾਈ ਸੀਗੀ ਇਹ। ਉਸ ਤਰੀਕੇ ਨਾਲ ਹੈ ਨਾ ਤੁਸੀਂ ਗੈਸ 'ਤੇ ਬਣਾ ਸਕਦੇ ਹੋ। ਆਪਣੀ ਪੁਰਾਣੀ ਵੀਡੀਓ ਕੋਈ ਵੀ ਤੁਸੀਂ ਲਾਈਵ ਦੀ ਦੇਖ ਲਿਓ, ਉਹਦੇ ਵਿੱਚ ਤੁਹਾਨੂੰ ਵੀਡੀਓ ਮਿਲ ਜਾਏਗੀ। ਤੇ ਮੈਂ ਦੁਬਾਰਾ ਵੀ, ਵੈਸੇ ਹੁਣ ਸਰਦੀਆਂ ਆ ਰਹੀਆਂ ਨੇ ਨਾ, ਦੁਬਾਰਾ ਵੀ ਆਪਾਂ ਕੁਕਿੰਗ ਦੀ ਵੀਡੀਓ ਤੁਹਾਨੂੰ ਲਾਈਵ ਪਾ ਦਾਂਗੇ। ਇਹਦਾ ਬਣਾਉਣ ਦਾ ਸਭ ਤੋਂ ਆਸਾਨ ਤਰੀਕਾ, ਕਿਉਂਕਿ ਮਿੱਸੀ ਰੋਟੀ ਹਰੇਕ ਤੋਂ ਨਹੀਂ ਬਣਦੀ ਹੈਗੀ ਹੈ ਨਾ, ਜਿਹੜੀ ਮੱਕੀ ਵਾਲੀ ਹੁੰਦੀ ਹੈ ਉਹ ਟੁੱਟ ਜਾਂਦੀ ਹੈ, ਪਰ ਜਿਹੜੀ ਇਹ ਆਪਣੀ ਬੇਸਣ ਵਾਲੀ ਹੁੰਦੀ ਹੈ ਨਾ, ਇਹ ਟੁੱਟਦੀ ਨਹੀਂ ਹੈਗੀ, ਠੀਕ ਰਹਿੰਦੀ ਹੈਗੀ ਇਹ। ਇਹਨੂੰ ਤੁਸੀਂ ਅਗਰ ਪਾਣੀ ਨਾਲ ਬਣਾਓਗੇ ਨਾ, ਫਿਰ ਤੁਹਾਡੇ ਤੋਂ ਸ਼ਾਇਦ ਉਨੀ ਵਧੀਆ ਨਹੀਂ ਬਣਨੀ। ਮੈਂ ਤੁਹਾਨੂੰ ਦੋਨੇ ਤਰੀਕੇ ਨਾਲ ਬਣਾ ਕੇ ਦਿਖਾ ਦੂੰਗੀ। ਅਗਰ ਤੁਸੀਂ ਇਹਨੂੰ ਪ੍ਰੋਪਰ ਵਧੀਆ ਬਣਾਉਣੇ ਚਾਹੁੰਦੇ ਹੋ ਤਾਂ ਤੁਸੀਂ ਹੈ ਨਾ ਥੋੜ੍ਹਾ ਜਿਹਾ ਪਾਣੀ ਦਾ ਹੱਥ ਲਗਾ ਲਓ, ਉਹ ਸੌਰੀ ਘਿਓ ਦਾ ਹੱਥ ਲਗਾ ਲਓ, ਇੱਕ ਉਂਗਲ ਫਿੰਗਰ 'ਤੇ ਆਪਣੇ ਲਾ ਕੇ ਘਿਓ ਹੈ ਨਾ ਆਪਣੇ ਹੱਥਾਂ 'ਤੇ ਲਗਾ ਲਓ। ਫਿਰ ਉਹਦੇ ਤੁਸੀਂ ਲੋਈ, ਜਿੱਦਾਂ ਕਿ ਆਪਾਂ ਪੇੜਾ ਕਹਿ ਦੇਣਾ, ਲੋਈ ਕਹਿ ਦੇਣਾ, ਇਹਨੂੰ ਬਣਾਓ। ਬਣਾ ਕੇ ਤੁਸੀਂ ਫਿਰ ਪ੍ਰੋਪਰ ਹੈ ਨਾ ਆਪਾਂ ਇਹਨੂੰ ਤੁਹਾਡੇ ਸਾਹਮਣੇ ਬਿਲਕੁਲ ਬਣਾਵਾਂਗੇ। ਤੇ ਮੈਂ ਪਹਿਲਾਂ ਦੋਹੇ ਤਰੀਕੇ ਨਾਲ ਬਣਾ ਕੇ ਦਿਖਾਉਂਗੀ। ਪਹਿਲਾਂ ਪਾਣੀ ਨਾਲ ਆਪਾਂ ਬਣਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਘਿਓ ਦੇ ਨਾਲ ਬਣਾਵਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਹੈ ਨਾ। ਇਹਨੂੰ ਖਾਵਾਂਗੇ ਕਿਵੇਂ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ ਨਾ। ਇੱਕ ਦਿਨ ਨਾ ਮੈਂ ਇਸ ਤਰੀਕੇ ਨਾਲ ਹੀ ਲਾਈਵ 'ਚ ਰੋਟੀ ਬਣਾ ਰਹੀ ਸੀ ਤੇ ਇੱਕ ਸਿਸਟਰ ਮੈਨੂੰ ਕਹਿੰਦੇ, ਅੰਮ੍ਰਿਤਸਰ ਸਾਹਿਬ ਤੋਂ ਜੁੜੇ ਸੀ ਉਹ, ਕਹਿੰਦੇ ਦੀਦੀ ਇਹ ਤੁਸੀਂ ਖੁਦ ਬਣਾ ਰਹੇ ਹੋਵੋਗੇ, ਹੈ ਨਾ, ਕਿਉਂਕਿ ਉਹਨਾਂ ਨੂੰ ਇਹ ਸੀਗਾ ਵੀ ਹੈ ਨਾ ਦੀਦੀ ਦਾ ਫੇਸ ਨਹੀਂ ਦਿਖ ਰਿਹਾ, ਵੀ ਪਤਾ ਨਹੀਂ ਕੋਈ ਹੋਰ ਨਾ ਬਣਾ ਰਿਹਾ ਹੋਵੇ, ਹੈ ਨਾ। ਫਿਰ ਮੈਂ ਉਹਨਾਂ ਨੂੰ ਪ੍ਰੋਪਰ ਦਿਖਾਇਆ ਸਾਰਾ ਵੀ ਹਾਂ ਮੈਂ ਹੀ ਬਣਾਉਣੀ ਆ ਨਾ, ਕਿਉਂਕਿ ਇੱਦਾਂ ਦੇ ਕੰਮ ਦੇਖ ਕੇ ਨਾ ਕਈ ਮੈਨੂੰ ਬੇਬੇ ਵੀ ਕਹਿ ਦਿੰਦੇ ਨੇ, ਬੇਬੇ ਸਾਨੂੰ ਵੀ ਖਵਾ ਦਿਓ, ਹੈ ਨਾ। ਤੇ ਰੋਟੀ ਆਪਾਂ ਨੇ ਪਾਤੀ, ਹੁਣ ਆਪਾਂ ਇਹਨੂੰ ਪਲਟ ਦਾਂਗੇ ਜਦੋਂ ਇੱਕ ਸਾਈਡ ਇਹਦੀ ਪੱਕ ਚੁੱਕੀ ਹੋਊਗੀ। ਤੇ ਹੁਣ ਆਪਾਂ ਇਹਨੂੰ ਪਲਟ ਦਾਂਗੇ। ਫਿਰ ਆਪਾਂ ਇਹਨੂੰ ਨੀਚੇ ਹੈ ਨਾ ਜਿਹੜੀ ਡਾਇਰੈਕਟ ਅੱਗ ਹੈਗੀ ਚੁੱਲ੍ਹੇ ਦੀ, ਉਹਦੇ ਵਿੱਚ ਹੈ ਨਾ ਸੇਕਾਂਗੇ, ਕਿਉਂਕਿ ਚੁੱਲ੍ਹੇ ਦੇ ਵਿੱਚ ਜਿਹੜੀ ਹੈ ਨਾ ਡਾਇਰੈਕਟ ਅੱਗ ਹੁੰਦੀ ਹੈ, ਜਿਹੜੀ ਕੋਲਿਆਂ ਦੀ, ਲੱਕੜ ਦੀ ਹੈ ਨਾ, ਜਾਂ ਉਪਲਿਆਂ ਦੀ, ਪਾਥੀਆਂ ਦੀ ਆਪਾਂ ਅੱਗ ਕਹਿ ਦਿੰਦੇ ਹਾਂ, ਉਹਦੇ 'ਤੇ ਹੈ ਨਾ ਆਪਾਂ ਇਹਨੂੰ ਰਾੜਾਂਗੇ ਤਾਂ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਕਿਉਂਕਿ ਗੈਸ ਦੀ ਫਲੇਮ 'ਤੇ ਜਦੋਂ ਆਪਾਂ ਇਹਨੂੰ ਰਾੜਦੇ ਹਾਂ ਤਾਂ ਬਹੁਤ ਨਾ ਘੱਟ ਫਰੈਂਡ ਹੁੰਦੇ ਨੇ ਜਿਨ੍ਹਾਂ ਨੂੰ ਪਸੰਦ ਆਉਂਦੀ ਹੈਗੀ, ਪਰ ਪ੍ਰੋਪਰ ਮੈਂ ਤੁਹਾਨੂੰ ਉਹ ਵੀ ਦਿਖਾਉਂਗੀ, ਕਿਉਂਕਿ ਗੈਸ ਤੇ ਸਿਰਫ ਤੁਸੀਂ ਘਿਓ ਦਾ ਹੱਥ ਲਗਾ ਕੇ ਹੀ ਇਹਨੂੰ ਬਣਾਉਣਾ। ਅਗਰ ਪਾਣੀ ਲਗਾ ਕੇ ਬਣਾਉਂਗੇ ਤਾਂ ਤੁਹਾਡੀ ਰੋਟੀ ਉਨੀ ਵਧੀਆ ਨਹੀਂ ਬਣੂਗੀ ਨਾ। ਕੁਝ ਟਿਪਸ ਹੁੰਦੇ ਆ ਹਨਾ ਇਹ ਕੁਕਿੰਗ ਦੇ ਵੀ, ਕੋਈ ਇਹ ਨਹੀਂ ਹੁੰਦਾ ਵੀ ਆਪਾਂ ਇਹਦੇ ਵਿੱਚ ਕੋਈ ਫਾਰਸੀ ਪੜ੍ਹਨੀ ਹੈ। ਤੇ ਦੇਖੋ ਕਿੰਨੀ ਸੋਹਣੀ ਆਪਣੀ ਇਹ ਮਿੱਸੀ ਰੋਟੀ ਬਣ ਕੇ ਹੈ ਨਾ ਰੈਡੀ ਹੈ। ਤੇ ਹੁਣ ਆਪਾਂ ਤੁਹਾਨੂੰ ਪ੍ਰੋਪਰ ਦਿਖਾਉਣੇ ਆ ਵੀ ਆਪਾਂ ਇਹਨੂੰ ਕਿਸ ਚੀਜ਼ ਦੇ ਨਾਲ ਹੈ ਨਾ ਸਰਵ ਕਰਾਂਗੇ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਆਪਣੀ ਦਹੀਂ ਹੈਗੀ, chutney ਹੈ, ਇਹ ਆਪਣੀ ਮੱਖਣੀ ਹੈ, ਜਿਹਨੂੰ ਆਪਾਂ ਚਿੱਟਾ ਹੈ ਨਾ ਵਾਈਟ ਮੱਖਣ ਵੀ ਕਹਿ ਦਿੰਦੇ ਆ। ਪਿਆਜ਼ ਨਾਲ ਰੱਖਤਾ ਆਪਾਂ ਨੇ, ਜਿਹਨੂੰ ਵੀ ਪਸੰਦ ਹੈ ਨਾ ਰੱਖ ਲਓ, ਨਹੀਂ ਪਸੰਦ ਤਾਂ ਨਾ ਖਾਓ ਤੁਸੀਂ। ਤੇ ਮਿੱਸੀ ਰੋਟੀ, ਇਹ ਹੈ ਪਿੰਡਾਂ ਦਾ ਨਾ ਅਸਲੀ ਸ਼ੁੱਧ ਖਾਣਾ, ਜਿਹਨੂੰ ਕਿ ਪਹਿਲਾਂ ਸ਼ੁੱਧ ਖਾਣਾ ਕਹਿੰਦੇ ਹੁੰਦੇ ਸੀਗੇ, ਇਹ ਉਹ ਹੈਗੀ। ਹੁਣ ਤਾਂ ਦੇਖੋ ਅਲੋਪ ਹੋ ਰਿਹਾ, ਵਿਚਾਰੇ ਬਜ਼ੁਰਗ ਵੀ ਤਰਸਦੇ ਆ ਹਨਾ ਇਸ ਚੀਜ਼ ਨੂੰ, ਪਰ ਜ਼ਰੂਰ ਇਹ ਬਣਾਇਆ ਕਰੋ। ਨਾਲੇ ਤਾਂ ਹਨਾ ਬੱਚੇ ਜਿਹੜੇ ਕਹਿੰਦੇ ਨੇ ਵੀ ਬੱਚੇ ਨਹੀਂ ਖਾਂਦੇ, ਉਹ ਵੀ ਖਾ ਲੈਂਦੇ ਹੈਗੇ, ਤੇ ਨਾਲੇ ਟੇਸਟ ਤੇ ਹੈਲਦੀ। ਅਗਰ ਤੁਸੀਂ ਨਾ ਬਾਹਰ ਜਾ ਕੇ ਕਿਸੇ ਹੋਟਲ ਵਗੈਰਾ ਤੇ ਹਨਾ, ਢਾਬੇ ਵਗੈਰਾ ਤੇ ਇਸ ਚੀਜ਼ ਨੂੰ ਹਨਾ ਟਰਾਈ ਕਰੋਗੇ, ਤਾਂ ਨਾਲੇ ਤੁਹਾਨੂੰ ਉਹ ਸਵਾਦ ਨਹੀਂ ਆਉਣਾ ਤੇ ਨਾਲੇ ਤੁਹਾਨੂੰ ਜੇਬ ਕਾਫੀ ਹਲਕੀ ਕਰਨੀ ਪੈ ਸਕਦੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੁਹਾਨੂੰ ਆਪਣੇ ਚੈਨਲ ਤੇ ਇਦਾਂ ਦੀਆਂ ਨਾ ਕੁਕਿੰਗ ਦੀਆਂ ਯੂਨੀਕ ਜਿਹੀਆਂ ਵੀਡੀਓ ਹਨਾ, ਤੇ ਬਾਕੀ ਬਿਲਕੁਲ ਈਜੀ ਤਰੀਕੇ ਦੇ ਨਾਲ ਤੇ ਨਾਲੇ ਵਾਹਿਗੁਰੂ ਦੇ ਨਾਲ ਜੁੜਨ ਦੀਆਂ ਬਿਰਤੀਆਂ ਜੋ ਵੀ ਹਨਾ ਹੈਗੇ ਨੇ ਤੁਹਾਨੂੰ ਸਾਰੀਆਂ ਉਹ ਵੀ ਆਪਾਂ ਦੱਸਾਂਗੇ। ਤਾਂ ਤੁਹਾਡੀ ਨਿਮਾਣੀ ਜਿਹੀ ਭੈਣ ਨੂੰ ਹਨਾ ਪਿਆਰ ਬਖਸ਼ਦੇ ਹੋਏ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਨਾ।